ਦਾ ਖੁਸ਼ੀ।
ਸੱਚੀ ਮੈਨੂੰ ਬਹੁਤ ਖੁਸ਼ੀ ਆ।
ਸੌਰਵਾ ਖੋਲ।
ਕਹਿੰਦਾ ਭਾਬੀ ਨੂੰ ਗੱਡੀ ਫੜਾ ਦੇ, ਭਰਾਵਾ ਉੱਠਣਾ ਸਵੇਰੇ ਮੈਂ।
ਠੀਕ ਆ ਰਹੀ ਹੈ, ਦੇਖ ਲੈ ਪਹਿਲਾਂ। ਇੱਧਰੋਂ ਵੀ ਠੀਕ ਹੈ। ਜਿਹੜੀ ਸਹੀ ਲੱਗੂਗੀ ਜ਼ਿਆਦਾ ਵਧੀਆ ਨਹੀਂ। ਠੀਕ ਆ, ਹੁਣ ਇੱਥੋਂ ਨਾ ਵੀਡੀਓ ਸ਼ੂਟ ਕਰ।
ਵੀਡੀਓ ਬਣਾਉਣੀ।
ਮੈਂ ਇੱਧਰੋਂ ਚਾਬੀ ਫੜਾਉਣੀ ਆ ਤੇ ਆਪਾਂ ਦੋਵਾਂ ਭਰਾਵਾਂ ਨੇ ਗੁੱਸਾ ਖੜਾ ਕਰ ਲੈਣਾ।
ਇੱਕ ਇੱਕ
ਚਾਬੀ ਫੜਨ ਤੋਂ ਬਾਅਦ ਹੁਣ ਦੱਸ ਦੀ ਯਾਰ ਵੀਰੇ, ਇੱਕ ਦੋ ਤਿੰਨ ਕਰ।
ਇੱਕ ਦੋ ਤਿੰਨ ਬਾਈ।
ਠੀਕ ਆ ਭਰਾ, ਹੁਣ ਤੈਨੂੰ ਮੁਬਾਰਕਾਂ।
ਵਧਾਈਆਂ ਵੀ ਮੁੰਡਿਆ ਤੈਨੂੰ, ਗੱਡੀ ਲੈ ਲਈ ਮੁੰਡੇ ਨੇ ਨਵੀਂ। ਗੱਡੀ ਆ। ਖੁਸ਼ੀ ਹੋ ਰਹੀ ਹੈ, ਅੱਜ ਗੱਡੀ ਲਈ ਆ ਵੀ ਆਪਣੀ ਕਮਾਈ ਦੀ ਉਹ ਵੀ। ਹਮ, ਲਈ ਆ ਤੋਰ, ਹੁਣ ਗੱਡੀ ਲੈ ਕੇ ਚੱਲੇ ਆ ਘਰ ਨੂੰ। ਦਾ ਖੁਸ਼ੀ।
ਸੱਚੀ ਮੈਨੂੰ ਬਹੁਤ ਖੁਸ਼ੀ ਆ।
ਸੌਰਵਾ ਖੋਲ।
ਖੁਸ਼ੀ ਹੋ ਰਹੀ ਹੈ, ਖੁਸ਼ੀ ਖੁਸ਼ੀ।
ਜਲਦੀ ਜਲਦੀ ਜਲਦੀ। ਮਨਵੀਰ ਕਿੱਥੇ ਆ?
ਮਨਵੀਰ ਇੱਥੇ ਅੰਦਰ ਆ।
ਮਨਵੀਰ ਅੰਦਰ ਹੋਣਾ ਵੀ ਨਹੀਂ ਨਾਲੇ ਕਮਰੇ ਚ ਹੈ ਨਹੀਂ ਬਾਹਰ।
ਆ ਫੜੀ।
ਮੁੰਡਾ ਕਿਹਨੇ ਮਿਲਣੀ?
ਮੁੰਡਾ ਦੀਦੀ ਅੰਦਰ ਦੇਖਿਓ ਭਲਾ ਉਹ ਕਿਤੇ
ਹੂੰ।
ਉਹਦੀ ਭਾਲ ਕਰ ਲੋ।
ਆਹ
ਖੋਲੋ।
ਇਹ ਉਹ ਤੇ ਨਹੀਂ ਖੋਲ ਕੇ ਬਹਿ ਗਿਆ ਜਿਹੜਾ ਨੇ
ਦੇਖਿਆ ਮੜੇ।
ਹਾਂਜੀ, ਗੱਡੀ ਦੀ ਖੁਸ਼ੀ। ਭਾਬੀ ਕਿੰਨੀ ਕੁ ਖੁਸ਼ੀ ਹੈ?
ਮੈਨੂੰ ਕਿਤੇ ਇੰਨੀ ਜ਼ਿਆਦਾ ਖੁਸ਼ੀ ਆ। ਅੱਛਾ, ਵਿਕਰਮ ਨੇ ਮੈਨੂੰ ਸਰਪ੍ਰਾਈਜ਼ ਦਿੱਤਾ, ਮੈਂ ਉਹਨਾਂ ਨੂੰ ਦਿੱਤਾ।
ਹਾਂ।
ਐ ਮੈਨੂੰ ਸਰਪ੍ਰਾਈਜ਼ ਦਿੱਤਾ।
ਆ ਫੜੀ ਮਾੜੀ,
ਹੂੰ।
ਆ ਫੜ।
ਗੱਡੀ ਗੱਡੀ ਭਾਬੀ ਨੂੰ ਕਹਿੰਦੇ ਖੁਸ਼ੀ ਬਹੁਤ ਜ਼ਿਆਦਾ ਹੋਈ ਆ। ਭੂਆ ਨੂੰ ਵੀ ਖੁਸ਼ੀ ਅੱਜ ਪੂਰੀ ਹੈ।
ਇਹ ਬਾਹਰ ਜਾਈ ਜਾਂਦੀ।
ਭੂਆ ਕਿੰਨੀ ਕੁ ਖੁਸ਼ੀ ਆ?
ਪਹਿਲਾਂ ਤਾਂ ਗੇਟ ਨੂੰ ਲਾਇਆ।
ਹੈਂ?
ਬਹੁਤ।
ਹੈ ਖੁਸ਼ੀ ਦੀਦੀ ਤੁਸੀਂ?
ਬਹੁਤ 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 ਬਹੁਤ। ਮੇਰਾ ਭਰਾ ਤਰੱਕੀਆਂ 'ਚ ਰਵੇ।
ਹੋਰ ਰੱਬ ਤਰੱਕੀਆਂ 'ਚ ਰੱਖੇ। ਆਇਆ ਮੁੰਡਾ ਗੱਡੀ ਗੱਡੀ ਲਿਆਇਆ ਮੁੰਡਾ ਗੱਡੀ। ਭਾਬੀ।
ਹਾਂਜੀ,
ਤੇ ਹਜੇ ਬਾਹਰ ਹੀ ਰਹਿਣਗੇ, ਸ਼ਾਮਾਂ ਨੂੰ ਤੂੰ ਆ ਕੇ ਲੰਘਾ ਲਿਓ। ਨਿਕਲ ਮੈਂ ਬਾਹਰ ਹੀ ਰਹਿਣ ਦੋ।
ਕਿਵੇਂ ਹੋ ਰਹੀ ਆ ਖੁਸ਼ੀ?
ਮੈਂ ਕੀ ਕਹਿੰਦੀ
ਲੈ
ਮੈਂ ਕੀ ਤੈਨੂੰ ਕਹਿੰਦੀ ਆ, ਉਹ ਗੇਟ ਖੋਲਣ
ਹਾਂ,
ਕੌਣ?
ਚਾਹੁੰਦੇ ਆ,
ਕਿੱਦਾਂ?
ਗੇਟ ਖੋਲਣ ਤੇ
ਆਹੋ, ਅੰਦਰ ਕਰ ਲਈਏ।
ਇੱਕ ਮਿੰਟ ਰੁਕਿਓ।
ਅਸੀਂ ਕਿਹਾ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਇੱਕ ਆਪਣੇ ਕੋਲ ਪਾਰਸਲ ਆਇਆ ਹੋਇਆ ਜੀ। ਇਹ ਪਾਰਸਲ ਭੇਜਿਆ ਦੀਦੀ ਉਹਨਾਂ ਨੇ ਕੈਨੇਡਾ ਤੋਂ ਤੇ ਪਾਰਸਲ ਆ ਗਿਆ ਆ ਤੇ ਹੁਣ ਆਪਾਂ ਇਹਦੀ ਓਪਨਿੰਗ ਕਰਾਂਗੇ। ਤੇ ਇਹ ਬਰਥਡੇ ਦਾ ਗਿਫਟ ਸੀਗਾ, ਦੋ ਗਿਫਟ ਆ ਗਏ ਸੀ, ਤੀਜਾ ਗਿਫਟ ਆਪਾਂ ਓਪਨਿੰਗ ਕਰਨ ਲੱਗੇ ਆ। ਆਪਾਂ ਵੇਖਦੇ ਆ। ਮੰਜਿਆਂ ਦੇ ਕੱਪੜੇ ਪਏ ਹੋਏ ਸੀ ਤਾਂ ਇੱਥੇ ਲੱਗ ਕੇ ਖੋਲਣ ਲੱਗੇ ਆ। ਹੈਂ, ਉਹ ਬੱਲੇ ਬੱਲੇ, ਬੂਟ ਆ ਓਰੀਜਨਲ ਨਾਲੇ।
ਲੈ
ਐ ਓਰੀਜਨਲ ਆ ਨਾਲੇ।
ਹੁਣੇ
ਆਹ ਦੇਖੋ ਟੈਗ ਐ ਯੂਕੇ ਕੋਡ, ਚਾਰ ਹਜ਼ਾਰ ਰੁਪਿਆ ਰੇਟ। ਪਾ ਕੇ ਦੇਖਾਂ।
ਪਾਏ
ਉਹ ਬੱਲੇ,
ਆ ਲੋ।
ਕਿੰਨੇ ਕੰਫਰਟੇਬਲ ਪ੍ਰੀਤੀ ਜੀ।
ਹਾਂ,
Thank you so ਮੱਚ, ਇੰਨਾ ਪਿਆਰਾ ਬਰਥਡੇ ਗਿਫਟ ਦਿੱਤਾ ਤੁਸੀਂ, ਤੁਹਾਡਾ ਧੰਨਵਾਦ। ਹੂੰ ਕੰਫਰਟੇਬਲ ਹੋ ਰਿਹਾ।
ਸੋਹਣੇ ਆ ਸ਼ੂਜ਼। ਹਮ ਸ਼ੂਜ਼ ਕਿੰਨੇ ਸੋਹਣੇ ਨੇ।
ਓਰੀਜਨਲ ਆ। ਹਾਂ, ਉਹ ਬੱਲੇ,
ਮੇਰਾ ਹੱਥ ਪੀੜ ਹੋਣ ਡਿਆ।
ਸਹੀ ਆ।
ਹਾਂ, ਬਹੁਤ ਸੋਹਣੇ ਲੱਗਦੇ।
ਸੋਹਣੇ ਲੱਗਦੇ ਆ ਭਾਈ।
ਇਹਨਾਂ ਨੇ ਜਾਣਾ ਆ ਸੌਰਵ ਭਾਈ ਨੂੰ ਛੱਡਣ ਜਲੰਧਰ। ਹੈਲੋ ਗਾਇਸ,
ਜੀ ਬੌਸ, ਵਧੀਆ।
ਕਿਵੇਂ ਆ? ਮਹਾਵੀਰ ਦੇਖੋ ਕੀ ਕਰਦੇ
ਮਹਾਵੀਰ ਭਾਜੀ ਸੈੱਟ ਕਰਾਂਦੇ ਕੰਮ।
ਆ। ਇੰਨਾ ਉਹ ਹੋ ਗਿਆ।
ਇਹ ਬਸ ਬੰਦ।
ਹਾਂ, ਗੰਦਾ ਕਿੰਨਾ ਹੋ ਗਿਆ ਨਾ।
ਟਾਇਰ ਦੇਖ ਟਾਇਰ।
ਏ ਵਾਹ ਜੀ ਵਾਹ, ਲੈ ਤਾਂ ਭਾਈ ਨੇ ਦੇਖੋ ਤਾਂ ਕਿੰਨੀ ਸੋਹਣੀ ਗੱਡੀ ਲਿਸ਼ਕਾਤੀ। ਜਲੰਧਰ ਚੱਲੇ ਆ ਭਾਜੀ ਹੁਣੀ ਤੇ ਲੈ ਤਾਂ
ਆ ਹਿੱਲ ਕਿੰਨੇ ਦੀ ਲੈਂਦੀ ਸੀ? ਅੱਠ ਰੁਪਏ ਲਾਦੀ ਆ।
ਨਹੀਂ, ਉੱਥੋਂ ਕਹਿੰਦਾ ਪੰਤਾਲੀ ਰੁਪਏ ਦੇ।
ਅੱਛਾ, ਪੰਤਾਲੀ ਦੀ ਮਿਲੀ ਉੱਥੇ, ਫੇਰ ਠੀਕ ਆ।
ਆਹੋ, ਕਹਿੰਦਾ ਡਿਸਕਾਊਂਟ ਮਿਲਿਆ।
ਆ ਜਾ ਚੱਲੀ।
ਇਹਨੂੰ ਸਵੇਰੇ ਸਵੇਰੇ ਹੋਰ ਕੋਈ ਕੰਮ ਹੈ ਨਹੀਂ ਉਹ ਹੈ।
ਆ ਜਾ ਆ ਜਾ। ਆਹਾ।
ਦੇਖੋ ਰੋਡ ਸਵੇਰੇ ਸਵੇਰੇ।
ਉਹ ਸੁੱਖ ਅ, ਆਪਣਾ ਉਹ ਸੌਰਵ।
Good morning.
Good morning.
ਉਹ ਸੌਰਵ, ਉਹ ਸੌਰਵ, ਉਹ ਹਜੇ ਵੀ ਕਿੰਨੇ ਦੀ ਲੈਂਦੀ ਸੀ ਉਹ? ਉਹਨਾਂ ਦੇ ਸਵਾਦ ਬਹੁਤ ਆ, ਇਹਦਾ ਸਵਾਦ ਬਹੁਤ ਆ।
ਲੈ ਲਾ।
ਤੇਰਾ ਸੱਠ ਰੁਪਏ ਲਿਖਿਆ, ਤੂੰ ਕਿੰਨੇ ਲਈ ਸੀ? ਇਹ ਠੀਕ ਆ, ਵੀਹ ਰੁਪਏ ਪੀ ਲੈਂਦਾ, ਤੈਨੂੰ ਸੱਠ ਰੁਪਏ ਪੈਣੀ।
ਮੈਨੂੰ ਨਾ ਪਤਾ ਕਾਹਦੀ ਉਹਨੂੰ ਹਾਕਾ ਮਾਰ।
ਆਏ ਰੱਬਾ, ਉੱਠ ਜਾ ਰੇ, ਉੱਠ ਜਾ।
ਆਹਾ।
ਆ ਦੇਖ, ਆ ਦੇਖ ਇੱਧਰ ਵਿਕਰਮ, ਆ ਦੇ ਬੁੜੀਆਂ ਵਾਂਗੂ।
ਬਾਬੂ ਉੱਤੇ ਨਹੀਂ ਉੱਠਣਾ। ਲੈ ਫੇਸ ਵਾਸ਼, ਇਹ ਫੇਸ ਵਾਸ਼ ਹੈਂਡਸਮ, ਹੈਂਡਸਮ ਦਾ ਤਾਂ ਬਹੁਤ ਆ।
ਆ ਆ ਦੇਖ ਇੱਧਰ, ਆ ਸੈਂਟ ਵੀ
ਆ ਦੇਖੋ।
ਉਹ ਫੇਸ
ਜਨਾਨੀਆਂ ਵਾਲੇ।
ਆਹ ਵੀ ਆਪਣਾ ਹੀ ਆ। Thank you ਭਰਾ, ਟੈਨ ਨੰਬਰ ਦਾ ਲੈ ਕੇ ਦਿੱਤਾ ਸੋ ਮੱਚ। ਇੱਕ ਤੇਰਾ ਇੱਕ ਮੇਰਾ ਖਾਲੀ ਆ ਹੁਣ।
ਐ ਨਹੀਂ ਵਿੱਚ
ਖਾਲੀ ਲੱਗ ਇੰਨਾ ਹੈਲ ਹੈਲ ਕਰਦਾ ਰਾਤ ਦੀ।
ਲੈ ਆਹ ਦੇਖੋ ਤਾਂ, ਫੇਅਰ ਐਂਡ ਹੈਂਡਸਮ। ਵਾਹ, ਆ ਕਿੰਨੀ ਵਾਰੀ ਮੂੰਹ ਧੋਤਾ ਇਹਨਾਂ? ਇਹ ਧੋਣਾ ਹਜੇ, ਫਿਰ ਫੇਰ ਨਿਕਲੂ ਹੁਣ ਤੋਂ। ਆ ਗਈ ਪੋਪ, ਸ਼ੂਗਰ ਪੋਪ। ਲੈ ਸ਼ੂਗਰ ਪੋਪ ਕੀ ਲੈ ਕੇ ਆਇਆ ਤੂੰ?
ਕਹਿੰਦਾ ਕਿ
ਕਹਿੰਦਾ ਸੱਤ ਹਜ਼ਾਰ ਦਾ ਸੌਦਾ ਲਿਆਂਦਾ। ਆਹੀ ਕੁਝ ਲਿਆਂਦਾ ਸੱਤ ਹਜ਼ਾਰ ਦਾ।
ਸੱਤ ਹਜ਼ਾਰ ਦੇ ਵਿੱਚੋਂ ਤਿੰਨ ਹਜ਼ਾਰ ਦੇ ਵੀ ਆਇਆ ਸਮਾਨ।
ਮੰਮਾ ਦੇ ਲਾ, ਆਹ ਕੁਝ ਲੈ ਕੇ ਆਇਆ ਇਹ ਸ਼ੂਗਰ ਬਾਸ਼। ਇਹਦੇ ਤੈਨੂੰ ਸੱਠ ਰੁਪਏ ਦੇ ਦੇਣੇ ਮੈਂ।
ਆ ਲੈ ਗਿਆ।
ਵੇ ਉਹ ਵਿਚਾਰਾ ਰਾਤ ਦਾ ਗੋਗੇ ਕੌਣ ਮੇਰੀ ਹੈਲ ਪਈ।
ਇਹਦੇ ਤਾਂ ਸੱਠ ਰੁਪਏ ਦੇ ਦੇਣੇ ਇਹਨੂੰ, ਇਹਨੂੰ ਹੋਰ ਲੈਣਾ ਨਹੀਂ।
ਨਹੀਂ ਨੋ।
ਮੱਖਣੀ ਦਾ ਪੋਜ ਵੀ ਉਹਦਾ ਪਿਆ, ਕਹਿੰਦਾ ਢਾਲੀ ਨਾ ਗਿਆ ਹੋਵੇ ਵਿੱਚ।
ਮੈਂ ਭਰਾਵਾ ਇਹ ਪੀਤੀ ਨਹੀਂ, ਮੈਂ ਦੇ ਲਾ ਏਦਾਂ ਹੀ ਆ।
ਮੈਂ ਕਿਹਾ ਵੀ ਉਹ ਕੱਢ ਕੇ ਫਰਿੱਜ 'ਚ ਰੱਖ ਲੈਂਦਾ।
ਆ ਲੈ ਲਾ।
ਉਹ ਪੀਣਾ ਤੂੰ
ਉਹ ਹੋ ਹਿੱਲੇ ਆ, ਹੋਰ ਲੈ ਦੇਣੀ ਇਹਨੂੰ।
ਮੇਰਾ ਕਹਿੰਦਾ ਹਿੱਲਾ ਦੀ ਭਾਵੇਂ ਢੇਰ ਲਾ ਦੇ।
ਹਾਏ ਮੈਂ ਮਰ ਜਾਵਾਂ, ਕਹਿੰਦਾ ਤੇਰੇ ਜੀ ਦਾ ਢੇਰ ਲਾਉਂਗਾ।
ਇਹ ਹਾਏ ਰੱਬਾ, ਇਹ ਬੰਦੇ ਨੇ ਡਿੱਗ ਜਾਣਾ ਇਹ ਸਵੇਰੇ ਸਵੇਰੇ।
ਹਾਏ ਮੈਂ ਮਰ ਜਾਵਾਂ।
ਓਏ, ਤੁਹਾਡੇ ਤੇ ਡਿੱਗ ਜਾਣੀ ਉਹ ਮੰਜੀ।
ਲੈ ਇਹ ਤੇ ਨਾ ਮਾੜੇ ਕਿਤੇ ਮਰ। ਲੈ ਆ ਦੇ ਤਾਂ ਬਰੈਡਾਂ ਦਾ ਜੂਸ ਦੀ ਕਰਦਾ ਸੀ, ਕੋਗਰ ਮਾਰੇ ਇਹ ਰਸਤੇ ਮੋਗਰ ਮਾਰੇ ਹੁੰਦੇ ਆ ਨਹੀਂ ਪਏ ਹੁੰਦੇ ਜਿੱਦਾਂ ਰਾਤ ਨੂੰ ਗਿਆਰਾਂ ਵਜੇ ਆਏ ਬ੍ਰੈਡ ਲੈਣ, ਇਹ ਟੁੱਟ ਗਈ ਇੰਨਾ ਪਏ ਇਹਨਾਂ ਨੂੰ ਜਿੱਦਾਂ ਕਿਤੇ ਕਾਂ ਪਏ ਹੁੰਦੇ ਆ।
ਇਹ ਤੇ ਕਾਂ।
ਸਾਡਾ ਦੇ ਬ੍ਰੈਡਾਂ ਨੂੰ
ਆਏ ਰੱਬਾ,
ਆਵਾਂ ਨੂੰ ਵੀ ਭੈੜਾ ਮਾਮਾ ਬ੍ਰੈਡ ਦਾ ਜੂਸ ਕਰਤਾ।
ਉਹ ਸੌਂ ਜਾ, ਸੌਂ ਜਾ। ਆਈ ਤਾਂ ਚੱਲੇ ਆ। ਉਹ ਵਾਓ, ਬਾਹਰ ਦੇਖੋ।
ਆਹ ਹੱਦਾਂ ਦੀ ਠੰਡ ਪੈਂਦੀ ਹੋਵੇ, ਹੱਥ 'ਚ ਹਿੱਲ ਹੋਵੇ ਤਾਂ ਆਹਾ ਹਾ ਕੰਮ ਵੀ ਹਿੱਲਿਆ ਹੀ ਆ। ਕਿਰਨਾ ਜੀ ਨੇ ਪਾਣੀ ਦਾ ਗਲਾਸ ਫੜਿਆ ਕਰ ਸ਼ਾਹ।
ਚਾਹ ਹਜੇ ਨਹੀਂ ਬਣੀ। ਕੀ ਹੋਇਆ?
ਨੰਨੂ ਕੀ ਹੋਇਆ?
ਕੀ ਹੋਇਆ? ਕਿਆ ਉਹਨਾਂ ਨੂੰ ਕੁੱਤਾ ਦੇ ਦੋ।
ਬਾਜ ਮਾਰ ਮੈਨੂੰ।
ਪਤੰਗ ਪਤੰਗ ਦੇਖ ਕੇ ਕਹਿੰਦਾ ਓਏ ਦੇ ਦੇ।
ਕੀ ਹੋਇਆ?
ਅੱਜ ਆਪਣੇ ਮਹਾਵੀਰ ਭਰਾ ਦਾ ਬਰਥਡੇ ਆ, ਸਾਰੇ ਜਣੇ ਮਹਾਵੀਰ ਭਰਾ ਨੂੰ ਵਿਸ਼ ਕਰਿਓ ਤੇ ਹੈਪੀ ਬਰਥਡੇ ਭਰਾ ਤੈਨੂੰ ਬਹੁਤ ਬਹੁਤ।
Thank you ਭਰਾ, Thank you, thank.
ਹੈਪੀ ਬਰਥਡੇ ਵੀਰੇ।
ਚਲਿਏ ਫਿਰ, ਚਲੋ ਜੀ।
ਕਿੰਨੂੰ
ਲਓ ਜੀ, ਆਪਾਂ ਅੱਜ ਆਏ ਸੀਗੇ ਇੱਧਰ ਹੀ ਜਲੰਧਰ ਨੂੰ ਤੇ ਦੋ ਦਿਨ ਹੋ ਗਏ ਆ ਗੇੜੇ ਲੱਗੀ ਜਾਂਦੇ ਜਲੰਧਰ ਨੂੰ, ਤੇ ਥੋੜੇ ਜਿਹੇ ਗੱਡੀ ਦੇ ਪੇਪਰ ਵੀ ਸੀਗੇ, ਪੇਪਰ ਵਰਕ ਸੀਗਾ, ਉਹ ਵੀ ਕਰਾਉਣਾ ਸੀ। ਤੇ ਸੋ ਆਪਾਂ ਇੱਕ ਦੋ ਕੰਮ ਸੀ ਉਹ ਕਰਨ ਆਏ ਸੀਗੇ ਜਲੰਧਰ। ਤੇ ਕਾਫੀ ਮੈਸੇਜ ਆ ਰਹੇ ਨੇ ਗੱਡੀ ਦੇ, ਗੱਡੀ ਕਿਹਦੀ ਆ, ਗੱਡੀ ਕਿਹਦੀ ਆ। ਦੋਸਤੋ ਅੱਜ ਨਹੀਂ ਸਿੱਧੀ, ਅੱਜ ਆਪਾਂ ਨੂੰ ਹੋ ਗਏ ਆ ਪੂਰੇ ਚਾਰ ਦਿਨ ਗੱਡੀ ਮੇਰੇ ਕੋਲ ਹੀ ਆ, ਤੇ ਗੱਡੀ ਬਾਬੇ ਦੀ ਮਿਹਰ ਨਾਲ ਆਪਾਂ ਲੈ ਹੀ ਲੈਣੀ ਹੈ ਇਹ ਵਾਲੀ ਹੁਣ, ਠੀਕ ਨਹੀਂ, ਫਾਈਨਲ ਹੀ ਆ ਕੰਮ। ਤੇ ਗੱਡੀ ਤਾਂ ਆਪਣੇ ਕੋਲ ਆ ਗਈ ਆ, ਤੇ ਗੱਡੀ ਆਪਾਂ ਹੁਣ ਮਤਲਬ ਲੈ ਹੀ ਲੈਣੀ ਆ, ਲੈ ਹੀ ਲੈਣੀ ਕਿ ਲੈ ਹੀ ਲਈ ਆ, ਕੁਛ ਰਹਿ ਨਹੀਂ ਗਿਆ। ਥੋੜਾ ਜਿਹਾ ਪੇਪਰ ਵਰਕ ਆਪਣੇ ਪੇਪਰ ਵਰਕ ਹੋ ਗਿਆ, ਆਰਸੀ ਵਗੈਰਾ ਆਪਣੇ ਨਾਂ ਹੋ ਜਾਣੀ ਆ, ਤੇ ਇੰਸ਼ੋਰੈਂਸ ਇੰਸ਼ੋਰੈਂਸ ਵਗੈਰਾ ਵੀ ਹੋ ਜਾਣੀ ਆ। ਕਾਫੀ ਮੈਸੇਜ ਸੀ ਕੱਲ ਦੇ ਬਲੌਗ ਦੇ ਵਿੱਚ ਵੀ ਗੱਡੀ ਕਿਹਦੀ ਆ, ਗੱਡੀ ਕਿਹਦੀ ਆ। ਗੱਡੀ ਸਾਡੀ ਪ੍ਰੀਤੀ ਦੀ ਆ। ਹੈ ਪ੍ਰੀਤੀ?
ਤੁਹਾਡੀ ਆ।
ਕਿਰਨ ਬਾਲਾ ਜੀ ਦੇ ਨਾਂ ਤੇ ਗੱਡੀ ਚੜ ਜਾਣੀ ਆ, ਤੇ ਬਿਕਰਮਜੀਤ ਜੀ ਡਰਾਈਵਰ ਨੇ ਇਹਨਾਂ ਦੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਚਲੋ ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਹੌਲੀ ਹੌਲੀ ਬਣ ਜਾਣਾ ਆ, ਤੇ ਹੌਲੀ ਹੌਲੀ ਬਣੀ ਜਾਂਦਾ ਪਿਆ ਆ। ਸੋ ਮਾਲਕ ਦੀ ਮਿਹਰ ਭਰੇ ਹੱਥ ਰੱਖੇ, ਤੇ ਤੁਹਾਡੇ ਸਾਥ ਦੇ ਨਾਲ ਤੇ ਤੁਹਾਡੇ ਪਿਆਰ ਦੇ ਨਾਲ ਸਾਰਾ ਕੁਝ ਬਣੀ ਜਾਂਦਾ ਪਿਆ ਆ। ਤੇ ਮਹਾਵੀਰ ਭਾਜੀ ਅੱਜ ਡਰਾਈਵਰ ਬਣੇ ਨੇ। ਤੇ ਹੈ ਵੀ ਪ੍ਰੀਤੀ, ਕੁਝ ਕਹਿਣਾ ਚਾਹੁੰਦੀ ਆ?
ਭਾਜੀ ਭਾਜੀ
ਕੱਲ ਆਪਾਂ ਗਏ ਸੀ ਰਾਜਾ ਸਾਹਿਬ ਵੀ, ਮੈਂ ਸੁੱਖਿਆ ਹੋਇਆ ਸੀਗਾ ਵੀ ਉੱਥੇ ਆਪਾਂ ਆਪਣੀ ਸੁੱਖਣਾ ਸੀਗੇ, ਆਪਾਂ ਲਾ ਕੇ ਆ ਗਏ ਆ। ਤੇ ਅੱਜ ਥੋੜਾ ਜਿਹਾ ਗੱਡੀ ਦਾ ਪੇਪਰ ਦਾ ਕੰਮ ਸੀਗਾ, ਉਹ ਵਾਲਾ ਕੰਮ ਮੈਂ ਕਰਾਉਣ ਆਇਆ ਸੀ ਜਲੰਧਰ ਨੂੰ, ਤੇ ਉਹ ਵੀ ਕੰਮ ਮੈਂ ਫਾਈਨਲੀ ਕਰ ਲਿਆ ਆ। ਤੇ ਸੋ ਅੱਬਾ ਅੱਜ ਪਾ ਵੀ ਲਈ ਆ, ਮੈਂ ਅੱਜ ਆ ਪਾ ਲਈ ਆਪਣੀ ਕੀ ਕਹਿੰਦੇ ਇਹਨੂੰ, ਸ਼ਰਟ, ਸ਼ਰਟ ਆ ਨਾ, ਸ਼ਰਟ ਅੱਜ ਮੈਂ ਸ਼ਰਟ ਪਾ ਲਈ ਆ।
ਯਾ
ਤੇ ਉਹ ਜੇ ਬਾਕੀ ਬੂਟ ਇੱਧਰ ਆਪਾਂ ਨੂੰ ਗਿਫਟ ਮਿਲੇ ਆ, ਤੇ ਬੂਟ ਵੀ ਬਹੁਤ ਪਿਆਰੇ ਨੇ, ਤੇ ਬੂਟ ਇੱਕ ਪਿਆਰੇ ਵੀ ਬਹੁਤ ਜ਼ਿਆਦਾ, ਤੇ ਇੱਕ ਹੈਗੇ ਵੀ ਓਰੀਜਨਲ ਆ ਪੋਲੋ ਦੇ। ਤੇ ਦੀਦੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਕੰਫਰਟੇਬਲ ਬੂਟ ਆ, ਤੇ
ਮੈਨੂੰ ਵੀ ਸਟਾਲ ਆਇਆ ਸੀ, ਮੰਮਾ ਨੂੰ ਵੀ ਸਟਾਲ ਆਇਆ ਸੀ।
ਤੇ ਉਹ ਵੀ ਬਹੁਤ ਹੀ ਬਹੁਤ ਹੀ ਉਹ ਵੀ ਬਹੁਤ ਦੋਨੇ ਚੀਜ਼ਾਂ ਬਹੁਤ ਵਧੀਆ ਨੇ ਤੇ ਬ੍ਰਾਂਡ ਨੇ, ਤੇ ਦੋ ਚੀਜ਼ਾਂ ਦੋਨੇ ਬ੍ਰਾਂਡ ਭੇਜੀਆਂ ਨੇ, ਤੀਜੇ ਸ਼ੂ ਆ ਵੀ ਓਰੀਜਨਲ ਨੇ।
ਮੰਮਾ ਨੂੰ ਸ਼ਾਲ ਆਇਆ ਸੀ, ਮੈਨੂੰ ਸਟਾਲ ਆਇਆ।
ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਪਿਆਰ ਕਰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ, thank you, love you ਦਿਲੋਂ। ਤੇ ਹੁਣ ਆਪਾਂ ਤੁਹਾਨੂੰ ਮਾੜਾ ਜਿਹਾ ਜਲੰਧਰ ਸ਼ਹਿਰ ਚੋਂ ਬਾਹਰ ਨਿਕਲਦੀ, ਆਪਾਂ ਕੈਂਟ ਦੇ ਵਿੱਚ ਘੁੰਮਦੇ ਪਏ ਜਲੰਧਰ ਦੇ, ਇਹ ਕੈਂਟ ਆ ਤੇ ਅੱਜ ਸੰਡੇ ਆ, ਐਤਵਾਰ। ਸੋ ਉੱਥੋਂ ਬਾਹਰ ਨਿਕਲ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆ, ਬਣੇ ਰਹੋ ਬਲੌਗ ਦੇ ਨਾਲ, ਵਿਕਰਮ ਵਲੌਗਸ, thank you. ਬਹੁਤ ਜ਼ਿਆਦਾ ਰਸ਼ ਹੈ ਜੀ, ਬਹੁਤ ਜ਼ਿਆਦਾ। ਮੈਂ ਕਿਹਾ ਵੀ ਇੰਨਾ ਰਸ਼, ਓਏ ਹੋਏ ਹੋਏ, ਤੋਬਾ ਹੀ ਤੋਬਾ, ਇੰਨਾ ਰਸ਼ ਹੈ, ਬਹੁਤ ਰਸ਼ ਹੈ ਨਾ।
ਇੰਨਾ ਰਸ਼ ਦੇਖ ਕੇ ਹੋਰ ਤਰ੍ਹਾਂ ਹੀ।
ਇੱਧਰ ਪ੍ਰੀਤੀ ਠੀਕ ਨਹੀਂ ਆ, ਕਹਿੰਦੀ ਘਬਰਾਹਟ ਹੁੰਦੀ ਆ।
ਅਸੀਂ ਆ ਗਏ ਹਾਂ ਹੁਣ ਮਾਸੀ ਘਰੇ। ਮਾਸੀ ਉਹਨਾਂ ਦੇ ਪਹਿਲਾਂ ਤਾਂ ਅਸੀਂ ਬਾਹਰ ਤਾਂ ਕੁਝ ਵਲੌਗ ਬਣਾਇਆ ਨਹੀਂ, ਹੁਣ ਅੰਦਰ ਆਣ ਕੇ ਬਣਾਇਆ। ਵਿਕਰਮ ਹੁਣੀ ਬੈਠੇ ਹੋਏ ਆ ਤੇ ਮਾਸੀ ਉਹਨਾਂ ਨਾਲ ਅਸੀਂ, ਮੈਂ ਫਸਟ ਟਾਈਮ ਆਈ ਆ ਇੱਥੇ ਘਰੇ।
ਸਾਡੇ ਮਾਸੀ ਜੀ ਇਹ।
ਤੇ ਸਾਡੇ ਮਾਸੀ ਜੀ ਆ, ਰੀਅਲ ਮਾਸੀ ਜੀ ਆ, ਮੰਮਾ ਦੇ ਸਿਸਟਰ।
ਵੱਡੇ।
ਇਹ ਵੱਡੇ ਆ।
ਹੋਰ ਸੁਣਾਓ ਮਾਸੀ, ਠੀਕ ਹੋ?
ਮਾਸੀ ਤਾਂ ਅੱਛੇ ਤੁਹਾਡੇ ਪਿੰਡ ਦੇ ਬਹੁਤ ਜਣੇ ਬਲੌਗ ਦੇਖਦੇ ਸਾਡਾ ਕੋਟਲੀ ਦੇ।
ਬਹੁਤ ਦੇਖਦੇ ਬਹੁਤ।
ਆਹੋ, ਮੇਰੇ ਇੱਕ ਦਿਨ ਕਮੈਂਟ ਵੀ ਆਈ ਸੀ ਵੀ ਤੁਹਾਡੀ ਮਾਸੀ ਕਿੱਥੇ ਆ।
ਉਹ ਉਹਨੇ ਦੇਖਿਆ ਸੀ ਆਪਣੀ ਲਾਡੀ ਦੀ ਕੁੜੀ
ਕਿਹਨੇ? ਅੱਛਾ, ਉਹ ਦੇਖਦੇ ਆ।
ਹਾਂ, ਨਹੀਂ ਹੋਰ ਵੀ ਕਿੰਨੇ ਮੈਸੇਜ ਆਏ ਸੀ ਵੀ ਤੁਹਾਡੀ ਕੋਟਲੀ ਰਿਸ਼ਤੇਦਾਰੀ ਕੀ ਆ।
ਵਧੀਆ ਵਧੀਆ, ਬਹੁਤ ਸੋਹਣਾ ਹੋ ਗਿਆ। ਹਾਂ ਹਾਂ।
ਲੋ ਤਾਂ ਵਿਕਰਮ ਨੇ ਗੇਮ ਗੇਮ ਖੇਡਣ ਦਾ
ਕੌਂਟਰਾ ਗੇਮ ਖੇਡਦਾ ਮੈਂ ਗੇਮ।
ਠੀਕ ਆ।
ਇਹਦਾ। ਉਹ ਮਨਵੀਰ ਦੇਖੋ ਕਿੱਦਾਂ ਲੱਗਾ ਹੋਇਆ। ਹੋਰ ਸੁਣਾਓ ਮਾਸੀ, ਠੀਕ ਹੋ?
ਉਹ ਆ ਦੇਖੋ,
ਹੋਰ ਠੀਕ ਠਾਕ ਆ, ਤੁਸੀਂ ਸੁਣਾਓ? ਤੁਸੀਂ ਤਾਂ ਫੋਨ ਵੀ ਨਹੀਂ ਕੀਤਾ, ਅਚਾਨਚੱਕ ਹੀ ਆ ਗਏ।
ਤੂੰ ਮਾਸੀ ਨੂੰ ਮਿਲੀ ਨਾ ਤੂੰ ਕਰ ਗੱਲਬਾਤ।
ਠੀਕ ਆ।
ਚੋਰੀ ਚੋਰੀ ਆਏ
ਹਾਂ।
ਅਸੀਂ ਚੋਰੀ ਚੋਰੀ ਆਏ ਆ। ਅਸੀਂ ਮਾਸੀ ਉਹਨਾਂ ਨੇ ਦੱਸਿਆ ਨਹੀਂ ਸੀ ਕਿ ਆਉਣਾ ਆ,
ਉਹ ਟੱਪਣਾ ਆ ਤਾਂ ਨੂੰ।
ਅੱਜ ਕਿੱਦਾਂ ਚਾਹ ਮਾਸੀ?
ਸਾਹਿਬ ਮੱਥਾ ਟੇਕਣ ਆਏ।
ਅਸੀਂ ਸਰਪ੍ਰਾਈਜ਼ ਦਿੱਤਾ।
ਹਾਂ।
ਮਾਸੀ ਉਹਨਾਂ ਨੇ ਤੇਲ ਚੋਇਆ, ਕਹਿੰਦੇ ਪਹਿਲੀ ਵਾਰੀ ਆਏ ਸਾਡੇ ਘਰੇ
ਹੋਰ ਪਹਿਲੀ ਵਾਰੀ ਆਏ ਨਿਆਣੇ ਮਾਸੀ ਦੇ ਤਾਂ।
ਹਾਂ ਕੀ ਉਹ ਕਰਦੀ ਸਾਦੀ ਸੀ।
ਮਾਸੀ। ਹਾਂ
ਬਹੁਤ ਵਧੀਆ ਹੋ ਗਿਆ।
ਹਾਂ,
ਉਹ ਹੁਣ ਆਪਾਂ ਨੂੰ ਜਾਣਾ ਹੀ ਪੈਣਾ ਆ, ਵਿਆਹ ਆ, ਜਾ- ਜਾਣਾ
ਕਰਮਾਂ ਨੂੰ ਵਿਆਹ ਤੇ ਹੈਂ।
ਉਹ
ਹੀ ਆ।
ਹਾਂ,
ਮਾਰਤਾ ਯਾਰ, ਕੱਟ ਮਾਰਤਾ।
ਮਜ ਦਾ ਵਿਆਹ ਆ ਆਜ਼ਾਦੀ ਦੀ ਦੀ।
ਸਹੀ ਗੱਲ।
ਆਹੋ। ਜਾਣਾ ਹੀ ਪੈਣਾ ਆ। ਵੱਡੀ ਆ ਉਹ ਆਪਣੇ ਤੋਂ ਛੋਟੀ ਆ।
ਹਾਂ, ਨਹੀਂ ਤੇ ਤੁਹਾਤੋਂ ਛੋਟੀ ਆ, ਮੇਰੇ ਤੋਂ ਵੱਡੀ ਆ।
ਜਾਵਾਂਗੇ ਲੀੜਾ ਕੱਪੜਾ ਜਿਹੜਾ। ਮੇਰੇ ਤੋਂ ਛੋਟੀ ਆ। ਮੈਂ ਵੱਡੀ ਆ, ਪੱਪੂ ਛੋਟਾ ਆ, ਉਦੋਂ ਛੋਟੀ ਰਾਣੋ ਆ, ਤੀਜੇ ਥਾਂ।
ਆਹੋ,
ਹਾਂ, ਵਿਆਹ ਆ ਜਾਣਾ ਆ, ਬਹੁਤ ਵਧੀਆ।
ਇੱਕ ਲਾਡੋ। ਹਾਂ,
ਹਾਂ।
ਹੁਣ ਵੇ ਅੱਜ ਪਤਾ ਲੱਗ ਜੂ ਸ਼ਾਮ ਤੱਕ ਵੀ ਕਿੰਨੇ ਕੁ ਦਿਨ ਬੰਨੇ ਨੇ ਹਨਾ।
ਆ ਕਹਿੰਦੇ ਆ ਚੱਲਦੀ ਆ ਦੂਸਰੇ ਸਾਹਿਬਜ਼ਾਦੇ ਚੱਲਦੇ ਆ,
ਸਾਹਿਬਜ਼ਾਦੇ। ਹਾਂ, ਉਹਨਾਂ ਦੇ ਕਰਕੇ
ਸ਼ਹੀਦੀ ਦਿਹਾੜੇ ਚੱਲਦੇ ਪਏ।
ਉਹ ਕਹਿੰਦੇ ਕਰਨੇ ਆ ਵੀ ਇਹਦੇ ਵਿੱਚ ਡੀਜੇ ਵੀ ਨਹੀਂ ਲਾ ਸਕਦੇ, ਨਾ ਵਿਆਹ ਕਰ ਸਕਦੇ ਆ।
ਚੱਲਦੇ ਹਨਾ। ਅੱਛਾ,
ਹਮ।
ਇਸ ਕਰਕੇ ਉਹਨਾਂ ਨੇ ਬਾਅਦ ਚ ਦਿਨ ਪੱਕੇ ਕਰਨੇ ਆ।
ਬਾਅਦ ਚ ਕਰਦੇ ਹਨਾ, ਦਿਨਾਂ ਤੋਂ ਬਾਅਦ ਬਾਬਾ।
ਹਾਂ, ਬਾਅਦ ਚ ਕਰਨੇ ਆ। ਕੀਤਾ ਸੀ ਫੋਨ ਉਹਨੇ, ਕਹਿੰਦੀ
ਅਬੇ ਚਾਹ ਨਹੀਂ ਮਾਰਤਾ।
ਆ ਮਾਸੀ ਹੁਣੀ ਜੀ ਉਹਨਾਂ ਦਾ ਘਰ
ਸ਼ਗਨ।
ਅੱਛਾ, ਇਹਦੇ ਕਰਕੇ ਹੀ ਨਹੀਂ।
ਆਹੋ, ਇਹਦੇ ਕਰਕੇ ਰੁਕ ਗਏ ਜਰਾ ਕਿ ਹੁਣ ਬਾਅਦ
ਹਾਂ,
ਚਲੋ ਆ
ਚੋਂ ਦਿਨ ਪੱਕੇ ਕਰਨੇ।
ਲੈ ਕੇ ਆ ਗਏ ਮਾਸੀ ਜੀ ਹੁਣੀ।
ਮਾਸੀ ਲਈ ਸਾਡੀ ਚਾਹ।
ਚਾਹ ਆ ਗਈ ਚਾਹ।
ਲਓ ਜੀ, ਚਾਹ ਪੀਵੋ, ਠੰਡ ਵਾ ਬਹੁਤ। ਨਹੀਂ ਬੋਲਣੀ ਹੁਣ।
ਨਹੀਂ ਨਹੀਂ, ਉੱਚੀ ਕਹਿੰਦੀ ਬੋਲੋ ਕਹਿੰਦੀ।
ਅੱਛਾ ਉੱਚੀ, ਅੱਛਾ ਅੱਛਾ,
ਕੀ ਹੋਇਆ
ਕੁਛ ਵੀ ਨਹੀਂ।
ਉੱਚੀ ਕਹਿੰਦੀ ਬੋਲ।
ਮਾਸੀ? ਵਿਆਹ ਆ ਗਿਆ ਆਪਣੇ ਘਰੇ ਹੈਂ?
ਆ ਵਿਆਹ ਆ ਗਿਆ, ਬਹੁਤ ਵਧੀਆ ਸਮਾਂ। ਹੁਣ
ਹਾਂ
ਮਾਸੀ ਕਹਿੰਦੀ ਆ ਵੀ ਸਾਹਿਬਜ਼ਾਦਿਆਂ ਦਾ ਉਹ ਜਾਂਦੇ ਨੇ ਨਾ
ਜਾਵਾਂਗੇ ਆਪਾਂ ਵਿਆਹ।
ਹਾਂ, ਦੇਣੇ ਆ ਉਹਦੇ
ਹਨਾ, ਉਹਨਾਂ ਦੇ
ਹਾਂ, ਦਿਨ ਚੱਲਦੇ ਆ ਨਾ ਉਹਨਾਂ ਦੇ।
ਕਰਕੇ ਵੀ ਦਿਨ ਕੱਢ ਕੇ ਵਿਆਹ ਕਰਾਂਗੇ ਨਾ।
ਕਰਕੇ। ਹਾਂ,
ਹਾਂ,
ਹਾਂ, ਜਾਣਾ,
ਉਹਨਾਂ ਦੇ
ਹਾਂਜੀ ਹਾਂਜੀ।
ਜਾਵਾਂਗੇ।
ਤੂੰ ਬਾਹਰ ਹੀ ਰਹਿ।
ਉਹ ਵਿਆਹ ਦਾ ਜ਼ਰੂਰ
ਮਧੂ ਦਾ ਵਿਆਹ ਆ,
ਨਹੀਂ
ਵਿਆਹ ਆਇਆ, ਸਹੀ।
ਕਦੋਂ ਦੇ
ਕਾਕਿਆ ਕੁੰਡਾ ਖੋਲਿਓ।
ਕਾਕੇ ਲੈ ਕੇ ਆਓ ਮੈਨੂੰ ਵੀਰ ਨੂੰ।
ਵਿਆਹ ਆਵੇ ਆਵੇ।
ਵਿਆਹ ਆਇਆ ਵੀ ਨਹੀਂ ਕੋਈ ਵੀ ਹੈ ਨਾ ਇੰਨੇ ਚਿਰ ਦਾ।
ਹਾਂ, ਆਇਆ ਹੀ ਨਹੀਂ।
ਹੂੰ।
ਉਹਦਾ ਸਾਨੂੰ ਉੱਧਰ ਉੱਧਰ ਤਾਂ ਬਥੇਰੇ ਆ ਗਏ।
ਮਹਿੰਦਰਾ ਲਾਡੋ ਮਾਸੀ ਵਰਗਾ ਨਾ, ਹਨਾ?
ਹਾਂ
ਆਹੋ, ਉਦਾਂ ਹੀ ਕਹਿੰਦੇ ਆ।
ਤੁਸੀਂ ਲਾਡੋ
ਮਿਲੇ ਇਹਨਾਂ
ਰਾਣੋ ਵਰਗੀ ਲੱਗਦਾ, ਰਾਣੋ ਨੂੰ ਵੀ ਏਦਾਂ ਹੀ ਕਹਿੰਦੇ ਆ,
ਮਾਸੀ ਵਰਗੇ ਲੱਗਦੇ।
ਮਿਲੇ ਇਹਨਾਂ ਨੇ।
ਹਾਂ,
ਰਾਣੋ ਵਰਗੀ ਆ।
ਨਹੀਂ, ਉਹ ਮਾਸੀ ਜੀ ਨਹੀਂ ਮੈਂ ਦੇਖੇ ਤੇ।
ਉਹ ਵੀ ਏਦਾਂ ਦੀ ਆ ਮੇਰੇ ਵਰਗੀ। ਉਦਣ ਅਸੀਂ ਗਏ, ਉਦਣ ਸਾਰੇ ਕਹਿਣੇ ਉਹਦੀ ਭੈਣ ਵਾ, ਰਾ- ਰਾਣੀ ਵਰਗੀ ਆ, ਰਾਣੀ ਵਰਗੀ।
ਅੱਛਾ ਜੀ, ਹਾਂਜੀ। ਅੱਛਾ ਅੱਛਾ, ਠੀਕ ਆ।
ਹਾਂ, ਏਦਾਂ ਹੀ ਕਹਿੰਦੇ ਆ। ਹੋਰ ਸੁਣਾਓ?
ਉਹ ਤਾਂ ਮੰਦਰੀ ਹੈ ਥੋੜੀ।
ਲਓ ਜੀ, ਚਾਹ ਪਾਣੀ ਵੀ ਆ ਗਿਆ। ਅਸੀਂ ਚਾਹ ਪਾਣੀ ਪੀ ਲਈਏ ਹੁਣ।
ਸਾਡੇ ਤਾਂ ਸਮਾਂ ਨਿਆਣੇ ਬਾਹਰਲੇ ਵੀ ਕਹਿੰਦੀ ਵਹੁਟੀ ਕੋਈ
ਹਾਂ,
ਮੰਮ- ਮੰਮਾ ਤੁਸੀਂ ਕਿੰਨੇ ਕਿੰਨੇ ਟਾਈਮ
ਮੰਮੀ ਵਿਆਹ ਹੀ ਨਹੀਂ ਆਉਂਦਾ।
ਉਹ ਸੋਨੀਆ ਦਾ ਸੋਨੀਆ ਕਿੱਦਾਂ ਆਇਆ ਫੋਨ
ਬਾਅਦ ਆਏ ਘਰੇ?
ਸੋਨੀਆ ਦਾ ਫੋਨ ਆਇਆ
ਹੈ ਮੰਮਾ,
ਕੀਤਾ ਗਾ?
ਇੰਦਰ ਦਾ ਵੀ।
ਤੁਸੀਂ ਕਿੰਨੇ ਟਾਈਮ ਬਾਅਦ ਆਏ ਮਾਸੀ ਜੀ ਦੇ ਘਰੇ?
ਮੈਂ
ਅਸੀਂ ਆਏ ਸੀ ਮਾਸੀ, ਕਦੋਂ ਆਏ ਆਪਾਂ ਭਲਾ ਉਦੋਂ?
ਕਿੰਨਾ ਹੀ ਚਿਰ ਹੋ ਗਿਆ ਸਾਨੂੰ ਆਇਆਂ ਨੂੰ।
ਮੈਂ ਤਾਂ ਫਿਰ ਗਈ ਸੀ ਪਹਿਲਾਂ
ਆਹੋ,
ਫਿਰ ਗਏ।
ਵਿਕਰਮ ਤੋਂ ਬਾਅਦ ਚ ਫੇਰ ਆਈ ਸੀ।
ਕਿੰਨਾ ਹੀ ਚਿਰ ਹੋਇਆ ਇਹਨੂੰ ਆਈ ਨੂੰ।
ਹਾਂ, ਮੈਂ ਤੇ ਉਹ ਤਿੰਨ ਵਾਰੀ ਆ ਗਈ।
ਹਾਂ ਹਾਂ।
ਓਏ ਤੂੰ ਕੱਲਾ ਖਾਈ ਜਾਂਦਾ।
ਵਿਕਰਮ ਵੀ ਆਇਆ ਸੀ।
ਤੇ ਉਹ ਹੁਣ ਬਾਹਰਲੇ ਨਿਆਣੇ ਕਹਿੰਦੇ ਸਾਡੇ ਆਇਆ ਤਾਂ ਕੋਈ ਵਿਆਹ ਹੀ ਨਹੀਂ ਆਉਂਦਾ।
ਮੰਨੂ ਵੀ ਆਇਆ ਸੀ ਨਾਲ ਸਾਡੇ ਭੈਣ ਭੈਣ ਪੁੱਛ
ਆਹਾਂ।
ਹੁਣ ਤਾਂ ਆਉਣਗੇ ਭਾਜੀ ਨਹੀਂ ਆਣੇ ਹੁਣ।
ਹੁਣ ਨਹੀਂ ਆ ਨਹੀਂ ਹੋਣਾ। ਹੁਣ ਨਿੰਦਰ ਆਇਆ ਸੀ ਪਹਿਲਾਂ, ਮਿਲ ਗਿਆ ਆ, ਹੁਣ ਔਖਾ ਆ।
ਉਹ ਆ ਗੇਮ ਖੇਡਣੀ
ਤੇ ਸੋਨੀਆ
ਦੇਖੋ ਕਿੱਦਾਂ ਹੁੰਦੀ, ਕਿੱਦਾਂ ਹੁੰਦੀ ਦੇਖੋ।
ਦੇਖੋ
ਮੁੰਡੇ ਦੇ ਪੇਪਰ ਵਾ।
ਸੋ
ਹੂੰ
ਅੱਛਾ, ਠੀਕ ਹੈ।
ਆਹੋ, ਪੇਪਰ ਉਹਦੇ ਬਾਹਰ ਪੈਣੇ।
ਠੀਕ ਆ।
ਅੱਛਾ ਜੀ।
ਬਾਹਰ ਆ ਵਿਚਾਰਾ ਮੁੰਡਾ ਹਨਾ।
ਹਾਂ, ਉਹਨਾਂ ਨੂੰ ਤਾਂ ਕੋਈ ਵਿਆਹ ਦੇਖ ਹੀ ਨਹੀਂ ਹੁੰਦਾ।
ਉਹ ਸੱਚੀ ਸੋਨੀਆ ਵਿਚਾਰੀ।
ਹੋਰ।
ਅਹ, ਬਾਹਰ ਹੀ ਆ ਭਾਜੀ ਵੀ ਬਾਹਰ, ਭੈਣ ਵੀ ਬਾਹਰ।
ਉਹ
ਹਾਂ, ਬਾਹਰ ਆ।
ਉਹ ਬੱਲੇ ਬੱਲੇ
ਠੀਕ ਹੈ, ਠੀਕ ਹੈ। ਆਹ ਵਾਲੇ ਭਾਜੀ।
ਆਹੋ, ਇਹ ਛੋਟਾ ਆ।
ਇਹ ਛੋਟਾ ਹੈ ਲਵਲੀ।
ਹਾਂ,
ਠੀਕ ਹੈ, ਠੀਕ ਹੈ।
ਇਹ ਹੈਗਾ ਕਿੱਥੇ
ਵੱਡੇ ਦੇ ਅੰਦਰ ਫੋਟੋ ਲੱਗੀ
ਬੱਬਾ, ਆਪਾਂ ਵੀ ਲੈ ਕੇ ਗੇਮ ਵਾਲੀ।
ਕਰਤਕਾ ਕਰਤਕਦਾ
ਕਰਤ
ਇੱਥੇ ਆ।
ਉਹ ਤਾਂ ਕਰ ਕਰਤਾ ਜੀ।
ਹਾਂ ਹਾਂ ਹਾਂ।
ਪੁਰਤਕਾਲ ਪੁਰਤਕਾਲ
ਆ
ਆਹ ਦੇਖ ਲਓ, ਮੰਮਾ ਕਹਿੰਦੇ
ਹਾਂ
ਜਿਹੜਾ ਇਹ ਕੀ ਕਰੀ ਜਾਂਦੀਆਂ ਆ
ਕੁਰਤਕਾਲ ਪੁਰਤਕਾਲ।
ਨਹੀਂ, ਇੱਕ ਜੱਕਦਮ ਨਹੀਂ ਆਉਂਦਾ, ਜਿੱਦਾਂ ਮੈਨੂੰ ਹੁਣ ਜਿੱਦਾਂ ਤੁਸੀਂ ਨਾਮ ਲੈਂਦੇ
ਹਾਂ
ਆਹੋ, ਇਹ ਪਤਾ ਲੱਗ ਜਾਂਦਾ ਹੈ।
ਫੇਰ ਮੈਨੂੰ ਆਉਂਦਾ ਵੀ ਪੁਰਤਕਾਲ।
ਪੁਰਤਕਾਲਾ।
ਉਹ
ਤੂੰ ਦੰਦ ਕੱਢੀ ਜਾ।
ਉਹ ਵੀ ਹੱਸਦੀ ਆ।
ਹਾਂ, ਸਹੀ ਆ।
ਰਸਤੇ ਨੂੰ ਬਹੁਤ ਜਾਂਦੇ
ਮੇਰੇ ਤਾਂ ਹੋਣ ਲੱਗ ਗਈ ਸੀਗੀ ਨਾ।
ਔਰ
ਫਿਰਦੇ ਸੀ, ਮਸੀਂ ਕਿਤੇ ਗੱਲ ਬਣੀ ਆ ਨਿਆਣਿਆਂ ਦੀ।
ਹੂੰ, ਸਹੀ ਗੱਲ, ਚੱਲ ਬਣ ਜਵੇ ਉਹਦੀ ਤਾਂ ਵਿਚਾਰੀ ਦੀ।
ਚੱਲ ਹੁਣ ਮੁੰਡੇ ਦੀ ਵੀ ਬਣ ਜਵੇ।
ਹੈ
ਭੈਣ ਬਣੋਈ ਤੇ ਸਾਡੀ ਟੈਨਸ਼ਨ ਬਹੁਤ ਰਹਿੰਦੀ, ਨਿਆਣੇ
ਹਾਂ
ਅਸੀਂ ਕਰ ਲਈਏ ਗੱਲਬਾਤ, ਫਿਰ ਆਪਾਂ ਤੁਹਾਨੂੰ ਵੀ ਦੱਸਦੇ ਹਾਂ ਕੀ ਕੀ ਗੱਲ ਕੀਤੀ।
ਦਾ ਰਿਸ਼ਤਾ ਨਹੀਂ ਹੁੰਦਾ, ਰਿਸ਼ਤਾ ਨਹੀਂ ਹੁੰਦਾ। ਹਾਂ, ਚੱਲ ਹੁਣ ਹੋ ਗਿਆ ਵਧੀਆ।
ਨੀਂਦਰ
ਹਾਂ, ਅੱਛਾ।
ਮੂਲੀਆਂ ਮੂਲੀਆਂ ਸਾਰਾ ਕੁਝ ਹੀ ਲਗਾਇਆ ਮਾਸੀ ਉਹਨਾਂ ਨੇ।
ਸਾਰਾ ਹੀ ਕੋਈ ਨਹੀਂ, ਇੱਥੇ ਇੱਥੇ ਹੀ ਆ ਮੰਮਾ। ਆਪਾਂ ਘਰੇ ਵੱਢ ਕੇ ਵਰਤੀ ਦਾ ਸਾਰਾ ਸਮਾਨ।
ਆ ਉਹ ਲਾਈ ਹੈ ਨਾ, ਉਹ ਸੌ ਸੌ।
ਅਮਰੂਦ ਵੀ ਤੁਹਾਡੇ ਹੀ ਆ?
ਆਹੋ, ਅਮਰੂਦ ਕਿੰਨੇ ਲੱਗੇ ਆ?
ਆਹ, ਅਮਰੂਦ ਪਰ ਕੱਚੇ ਆ।
ਕੱਚੇ ਆ। ਬਾਜੀ ਇੱਕ ਨਾ ਬੂਟਾ ਹੁੰਦਾ ਅਮਰੂਦਾਂ ਦਾ, ਸਾਡੇ ਉੱਥੇ ਲੱਗਾ ਆ ਪਿਛਲੇ ਪਾਸੇ, ਐਡਾ ਕੁ ਹੀ ਆ, ਐਡਾ ਕੁ ਯਾਰ ਮਾਸੀ, ਅਮਰੂਦ ਐਡੇ ਐਡੇ ਲੱਗਦੇ।
ਹਾਂ
ਮੰਨੂ,
ਉਹ ਬੂਟਾ ਤੁਹਾਨੂੰ ਦੱਸੂਗਾ, ਨਹੀਂ ਤਾਂ ਲਿਆ ਕੇ ਦਊਂਗਾ ਤੁਹਾਨੂੰ ਮੈਂ ਬੂਟਾ, ਦੇਖਿਓ ਕਦੇ ਉਹਨੂੰ ਅਮਰੂਦ ਲੱਗਦੇ।
ਹਾਂ ਹਾਂ, ਹੋਰ ਵੀ ਆ ਜਾਂਦਾ।
ਇਹ ਬੂਟਾ ਦੂਜਾ ਆ।
ਮੈਂ ਚੱਲੀ ਆਂ ਮਾਸੀ ਹੁਣਾਂ ਦਾ ਦੂਜਾ ਘਰ ਦੇਖਣ।
ਚਣੇ ਦੀ ਹੈਗੀ ਹੈ। ਉਹ ਇਹਨੂੰ ਤੜਕਾ ਲਾ
ਸਾਹਮਣੇ ਆ ਮਾਸੀ ਜੀ? ਅੱਛਾ ਜੀ, ਆਹ ਦੂਜਾ ਘਰ ਵੀ ਦੇਖ ਆਈਏ। ਮੰਨੂ ਆ ਜਾਓ, ਦੇਖ ਕੇ ਆਈਏ ਘਰ। ਹਾਂਜੀ ਮੰਮਾ, ਹਾਂਜੀ। ਕੀ? ਆਹੋ ਕਾਕਾ। ਆ ਦੇਖੋ, ਅਸੀਂ ਮਾਸੀ ਹੁਣਾਂ ਦਾ ਘਰ ਲੱਗੇ ਦੇਖਣ। ਉਹ ਦੇਖੋ, ਬਹੁਤ ਸੋਹਣਾ ਘਰ ਆ ਮਾਸੀ ਜੀ ਦਾ। ਅੱਛਾ ਮਾਸੀ, ਆ ਵੀ ਰੂਮ ਆ?
ਇਹ ਵੀ ਰੂਮ ਇਹ ਲਵਲੀ ਉਹਨਾਂ ਦਾ।
ਅੱਛਾ ਜੀ, ਠੀਕ ਆ। ਸੋਹਣਾ ਘਰ ਮਾਸੀ। ਹੂੰ, ਬਹੁਤ ਸੋਹਣਾ ਹੈ।
ਆਹ ਫੋਟੋ
ਅੱਛਾ, ਭਾਈ ਦੀ ਫੋਟੋ।
ਆ ਛੋਟਾ ਆ।
ਅੱਛਾ ਜੀ, ਆਹ ਕਿਚਨ ਓਪਨ ਕਿਚਨ ਰੱਖੀ ਹੈ ਨਾ?
ਹਾਂ, ਸੋਹਣੀ ਆ।
ਓਕੇ, ਠੀਕ ਆ। ਸੋਹਣੀ ਕਿਚਨ ਵੀ ਆ।
ਬੈੱਡ ਦੇਖ ਸਾਡੇ।
ਵਾਓ, ਕਿੰਨਾ ਸੋਹਣਾ ਆ ਬੈੱਡ। ਦੇਖੋ, ਨਿੱਕਾ ਜਿਹਾ ਬਹੁਤ ਸੋਹਣਾ ਲੱਗਦਾ ਬੈੱਡ।
ਹੈਂ,
ਜਿਹੜਾ ਅਸੀਂ ਲਿਆ ਉਹ ਵੀ ਏਡਾ ਕਿ ਸਾਈਜ਼ ਹੀ ਆ।
ਆਹ ਛੋਟਾ ਲਿਆ।
ਹੂੰ।
ਆਹ ਆ ਵੱਡਾ।
ਮਾਸੀ, ਉਹ ਆ ਵੱਡੇ ਭਾਜੀ।
ਆਹੋ, ਵੱਡੀ ਉਹ। ਹਾਂ, ਆਹ ਤੇ ਫੋਟੋ ਲੱਗੀ ਆ, ਵੱਡੀ ਮੇਰੀ ਨੂੰਹ ਆ।
ਠੀਕ ਆ। ਠੀਕ ਹੈ, ਠੀਕ ਹੈ। ਬਾਹਰ ਹੀ ਹੈ ਨਾ?
ਹਾਂਜੀ, ਆਹ ਮੇਰਾ ਪੋਤਾ ਆ।
ਠੀਕ ਹੈ। ਅੱਛਾ, ਉਹ ਨਿੰਨੂ ਜਿਹਾ, ਇਹ ਕਿਹੜਾ ਜਿਹੜਾ ਬਾਹਰ ਆ?
ਬਾਹਰ ਮੁੰਡਾ ਪੜ੍ਹਦਾ ਆ।
ਅੱਛਾ ਅੱਛਾ, ਠੀਕ ਆ। ਆਹ ਅਲਮਾਰੀ ਆ, ਮੈਂ ਆ
ਆ ਮੈਂ ਆ।
ਆ ਮੈਂ ਆ।
ਆਹ ਤੇਰਾ ਸਾਡੀ।
ਵੀ ਦੇਖੋ ਕਿੰਨੀ ਸੋਹਣੀ ਵੱਡੀ ਆ।
ਹੂੰ, ਵੱਡੀ ਆ ਫਰਿੱਜ।
ਵੱਡੀ ਆ ਫਰਿੱਜ।
ਹਾਂ ਮਾਸੀ, ਤੈਨੂੰ ਕਿੰਨੇ ਚ ਪੈ ਗਈ ਸੀ ਇਹ?
ਇਹ ਲੱਖ ਦੇ ਲਾਗੇ, ਅੱਸੀ ਦੇ ਪਾਸੇ ਵੱਡੀ ਆ।
ਲੱਖ ਅੱਸੀ ਦੇ, ਠੀਕ ਆ। ਹਾਂ, ਇਹ ਬਹੁਤ ਸੋਹਣੀ ਆ, ਡਬਲ ਡੋਰ ਆ ਨਾ।
ਵਧੀਆ।
ਹਾਂ, ਬਹੁਤ ਸੋਹਣਾ ਮਾਸੀ ਘਰ।
ਆਹ ਬਾਥਰੂਮ ਇਹਦੇ ਨਾਲ ਲੱਗਦਾ ਕਮਰੇ ਨਾਲ।
ਅੱਛਾ, ਅਟੈਚ ਵਾਸ਼ਰੂਮ ਹੈ ਨਾ।
ਹੂੰ।
ਇਹ ਤਾਂ ਬਹੁਤ ਸੋਹਣਾ ਆ। ਇੱਧਰ ਡਾਈਨਿੰਗ ਟੇਬਲ ਲੱਗਾ ਹੋਇਆ, ਉੱਪਰ ਵੀ ਹੈ ਨਾ।
ਵੱਡਾ ਬਾਥਰੂਮ ਉੱਪਰ ਨਹੀਂ ਬਣਾਇਆ, ਉੱਪਰ ਨੂੰ ਤਾਂ ਪੱਧਰਾ ਹੀ ਆ।
ਅੱਛਾ ਅੱਛਾ, ਠੀਕ ਹੈ। ਆ ਵੀ ਆ ਵਾਸ਼ਰੂਮ ਆ।
ਹਾਂ, ਬਾਥਰੂਮ ਇੱਧਰ।
ਅੱਛਾ, ਠੀਕ ਹੈ, ਠੀਕ ਹੈ।
ਦੁਕਾਨ ਕੋਈ ਇੱਥੇ
ਹਾਂ ਤੇ
ਅੱਡੇ 'ਚ ਹੈਗੀ ਆ ਨਾ ਵਿੱਕੀ।
ਹੂੰ
ਇੱਥੇ ਭਰ ਲੈਣੇ ਪਾਪਾ।
ਪੰਪ ਨਹੀਂ ਹੈਗਾ ਮਾਸੀ ਕੋਲ?
ਹਾਂ, ਪੰਪ ਹੈ ਨਹੀਂਗਾ ਨਿੰਦਰ ਵਿੱਚ ਭਰਾ
ਪੰਪ ਹੈਗਾ ਘਰੇ?
ਆ ਇੱਕ ਉੱਦਾਂ ਰੱਖਿਆ ਮਾਸੀ ਉਹਨਾਂ ਨੇ।
ਆ ਦੇ ਸਬਜ਼ੀਆਂ ਲਾਈਆਂ
ਲੋ ਤਾਂ ਸਬਜ਼ੀਆਂ ਵੀ ਲੱਗੀਆਂ ਹੋਈਆਂ।
ਲੈ ਲਾ, ਮੂਲੀਆਂ ਲੈਣੀਆਂ?
ਮੂ- ਨਹੀਂ ਮਾਸੀ, ਮੂਲੀਆਂ ਪਈਆਂ ਸੱਚ, ਅੱਜ ਲੈ ਕੇ ਆਏ ਘਰੇ।
ਮਾਸੜ ਜੀ ਆ ਗਏ ਇੱਧਰ, ਮਾਸੜ ਜੀ ਆ ਗਏ।
ਹਾਂ, ਤੇ ਸਾਗ ਵੀ।
ਆ ਕੋਈ
ਏ ਮਾਸੀ, ਆ ਮੂਲੀ
ਆ ਮਾਸੀ ਹੁਣਾਂ ਦਾ ਪਹਿਲਾ ਘਰ। ਮਾਸੀ ਜੀ, ਪਹਿਲਾ ਘਰ ਆ ਤੁਹਾਡਾ? ਅੱਛਾ, ਠੀਕ। ਹਾਂਜੀ ਹਾਂਜੀ, ਠੀਕ ਹੈ। ਵਾਹ, ਹੂੰ, ਸੋਹਣਾ ਮਾਸੀ ਘਰ ਆ ਵੀ।
ਹਾਏ, ਕਾਹਲੀ ਕਾਹਲੀ ਕਰਦੀ ਆ, ਹੌਲੀ।
ਓਏ, ਉਹ ਤਾਂ ਡਿੱਗ ਨਾ ਜਾਇਓ।
ਮੈਂ ਦੇਖ ਲਾ।
ਹੂੰ, ਇਹ ਪੁਰਾਣੇ ਘਰ ਆ ਨਾ।
ਹਾਂ, ਇੱਥੇ ਰਹਿੰਦੇ ਸੀ ਪਹਿਲਾਂ ਅਸੀਂ।
ਅੱਛਾ।
ਹਾਂ, ਬਹੁਤ ਸਵਾਦ, ਸਾਰਾ ਸਮਾਨ ਇੱਧਰ ਹੀ ਆ, ਜੋ ਬਚਿਆ ਖਚਿਆ ਸਭ ਇੱਥੇ ਰੱਖਿਆ ਹੈ, ਪੇਟੀਆਂ ਪੂਟੀਆਂ ਵੀ ਸਾਡੀਆਂ।
ਹਾਂ, ਇੱਧਰ ਰੱਖਿਆ ਸਾਰਾ ਕੁਝ, ਪੇਟੀਆਂ ਵਗੈਰਾ ਸਾਰਾ ਕੁਝ ਇੱਧਰ ਹੀ ਹੈ ਨਾ।
ਹਾਂ,
ਚਲ ਵਧੀਆ, ਸੋਹਣਾ ਮਾਸੀ ਘਰ, ਇਹ ਵੀ ਸੋਹਣਾ ਹੀ ਆ।
ਹੋਰ ਕੀ।
ਇਹ ਤਿਆਰ ਤਿਉਰ ਕਰਾ ਲਓ ਇਹ ਵੀ ਤੁਸੀਂ।
ਇਹ ਡਿੱਗਣ ਵਾਲੀ ਆ, ਸਮਝ ਲੈ, ਢੇੜਨੀ ਢੂੜਨੀ ਆ।
ਆਏ ਰੱਬਾ।
ਬਾਹਰ ਸੇਕ ਨੇ ਖਾ ਲਿਆ ਬਾਲੇ ਬੁੱਲੇ।
ਹਾਂ, ਫੇ ਮਾਸੀ ਜੇ ਏਦਾਂ ਹੀ ਆ ਗਏ ਥੱਲੇ, ਏਦਾਂ ਤਾਂ ਨਹੀਂ ਆਣਗੇ?
ਆ ਜਾਓ। ਅਸੀਂ ਇੱਧਰ ਤਾਈਓ ਨਹੀਂ ਆਈਦਾ, ਉੱਧਰ ਹੀ ਰਹੀਦਾ।
ਹਾਂ ਹਾਂ ਭਰਾਵਾ, ਇਹ ਨਿਆਣਿਆਂ ਨੂੰ ਉੱਧਰ ਹੀ ਲਿਓ ਫੇ। ਲਓ ਜੀ, ਮਾਸੀ ਨਹੀਂ ਆਈ ਜਾਂਦਾ ਸਮਾਨ।
ਲਓ ਜੀ, ਖਾਵੋ ਕੁਛ ਨਾਲ ਵੀ ਚਾਹ ਦੇ ਹੁਣ।
ਠੀਕ ਆ ਮਾਸੀ ਜੀ, ਚਲੋ ਜੀ, ਤੁਸੀਂ ਬਹਿ ਜਾਓ।
ਉਹ
ਲਓ, ਅਸੀਂ ਵੀ ਬਹਿ ਜਾਂਦੇ ਆ।
ਸੱਜੂ, ਕੀ ਖਾਂਦੇ ਤੁਸੀਂ?
ਦੱਸੋ,
ਟੋਪੀ।
ਇੱਧਰ ਕਰੋ।
ਟੌਫੀ ਖਾਂਦੇ ਹੋ?
ਕੀ ਖਾਣੀ ਆ?
ਕੀ ਖਾਂਦੇ ਹੋ?
ਕਹਾਂ ਗਈ ਸੀ ਸ਼ਾਇਦ? ਕਹਾਂ ਗਈ ਸੀ? ਕਹਾਂ ਗਈ ਸੀ?
ਮਨਵੀਰ ਵੀ ਦੇਖ ਲਓ।
ਕਹਾਂ ਗਈ ਸੀ?
ਤੇ ਪਾਪਾ ਦਾ ਫੋਨ ਆਇਆ ਸੀ।
ਕਿੱਥੇ ਗਿਆ ਸੀ?
ਇਹਨੂੰ ਪੁੱਛ, ਪਾਪਾ ਦਾ ਫੋਨ ਆਇਆ, ਦੱਸ।
ਦੱਸੋ।
ਪਾਪਾ ਦਾ ਫੋਨ ਆਇਆ ਸੀ?
ਸੋਨੀਆ ਮੰਮਾ ਦਾ ਆਇਆ? ਹਾਂਜੀ ਕਹੀਦਾ। ਸੋਨੀਆ ਮੰਮਾ ਦਾ ਆਇਆ ਸੀ ਫੋਨ?
ਸਹਿਜ। ਲੋ ਜੀ, ਆ ਜਿਹੜਾ ਸਾਡਾ ਟਾਇਰ ਸੀ ਗੱਡੀ ਦਾ, ਥੋੜਾ ਜਿਹਾ ਟਾਇਰ ਸਾਡਾ ਸੀਗਾ ਹੋ ਗਿਆ ਸੀ ਖਰਾਬ ਤੇ ਟਾਇਰ ਕਹਿੰਦੇ ਪਾਟਣ ਵਾਲਾ ਹੀ ਸੀਗਾ ਤੇ ਟਾਇਰ ਕਹਿੰਦੇ ਨਵੇਂ ਪਾਉਣੇ ਪਏ। ਲੋ ਜੀ, ਲੋ ਪ੍ਰੋਫਾਈਲ ਸੱਤ ਹਜ਼ਾਰ ਦਾ ਟਾਇਰ ਹੀ ਸੀ।
ਗੱਡੀ ਖਰਚਾ ਕੱਢਣ ਦਈ ਆ, ਗੱਡੀ ਖਰਚਾ ਕੱਢਣ ਦਈ ਆ ਟਾਇਰ ਦਾ। ਚੰਗੇ ਟਾਈਮ ਤੇ ਦੇਖ ਲਿਆ ਨਾ। ਅਸੀਂ ਤਾਂ ਹਵਾ ਭਰਾਉਣ ਆਏ ਸੀ, ਜਦੋਂ ਦੇਖਿਆ ਟਾਇਰ ਹੀ ਮਾੜਾ, ਟਾਇਰ ਥੱਲੇ ਫਟਣ ਵਾਲਾ ਸੀਗਾ, ਸਾਈਡ ਤੋਂ ਫੁੱਲ ਗਿਆ ਸੀ ਇੰਨਾ ਸਾਰਾ। ਸੋ ਟਾਇਰ ਆਪਾਂ ਨੂੰ ਮਿਲ ਗਿਆ ਅੰਕਲ ਉਹਨਾਂ ਤੋਂ, ਪਿਆ ਟਾਇਰ, ਟਾਇਰ ਪੂਰਾ ਨਵਾਂ ਆ ਉਹ। ਨਵਾਂ ਟਾਇਰ ਪਵਾ ਕੇ ਫਟਾਫਟ ਜਾਣਾ ਫਿਰ ਆਪਾਂ ਪ੍ਰੀਤ ਕੋਲ। ਪ੍ਰੀਤ ਘਰੇ ਬੈਠੀ, ਉਹ ਉਡੀਕਦੀ ਪਈ ਆ। ਕਹਿੰਦਾ ਭਾਬੀ ਨੂੰ ਗੱਡੀ ਫੜਾ ਦੇ। ਭਰਾਵਾ ਉੱਠਣਾ ਸਵੇਰੇ ਮੈਂ। ਕਹਿੰਦਾ ਤੂੰ ਫੜਾ ਦੇ ਭਾਬੀ ਨੂੰ ਗੱਡੀ, ਰੋਡ ਖਾਲੀ ਅੱਜ। ਭਰਾਵਾ ਸਵੇਰੇ ਉੱਠਣਾ ਆ ਮੈਂ, ਮੈਨੂੰ ਜ਼ਿੰਦਗੀ ਪਿਆਰੀ ਆ। ਹਨਾ ਵੀ ਨੰਨੂ, ਹਨਾ ਨੰਨੂ?
ਟਰੂ ਟਰੂ ਕਰਦਾ ਤੇ ਗੱਡੀ ਚਲਾਉਂਦਿਆ।
ਓਏ
ਲੈ ਲੈ, ਆਹ ਦੇਖੋ ਗੱਡੀ ਚੱਲਦੀ।
ਨੋ,
ਜਨਮ ਦਿਨ ਵਾਲੇ ਦਿਨ ਪੀਜ਼ੇ ਖਾਈ ਜਾਂਦੇ ਆ, ਹਨਾ ਮਾਮਾ?
ਖਾਣੇ ਹੀ ਆ। ਸਾਰੇ ਪਾ ਫੜਿਓ।
ਪੀਤੀ ਲਪਾਉਂਦੀ ਲੰਬ ਪੀਜ਼ਿਆਂ ਦੀ
ਮੈਂ ਇੱਕ ਖਾਦਾ, ਇੱਕ ਖਾਦਾ ਜੀ।
ਹੈ। ਆ ਵੀ ਇੱਕ ਸਲਾਈਸ ਆ ਬਸ, ਲਾਸਟ ਹੀ ਆ।
ਕਿਉਂ?
ਮੈਂ ਖਾਂਦਾ ਨਹੀਂ, ਤੈਨੂੰ ਪਤਾ ਤਾਂ। ਭਾਵੇਂ ਕਰਾਏ ਮੈਂ ਹੀ ਆ, ਬੜ ਆਈ ਆ। ਓਏ ਓਏ ਓਏ, ਦੂਜਾ ਡੱਬਾ ਅੱਡਾ। ਸ਼ਿਕਾਗੋ ਪੀਜ਼ੇ ਵਾਲੇ, ਸ਼ਿਕਾਗੋ ਵਾਲੇ ਤੋਂ ਲੈਂਦੇ ਪੀਜ਼ੇ।
ਹੋ ਗਿਆ ਸਾਰੇ।